ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵੀਰੋ, ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੱਧੂ, ਬੰਬੇ ਫਿਲਮ ਸਟੂਡੀਓ ਮਲੋਟ ਵਾਲੇ। ਸੋ ਸਾਰੇ ਵੀਰਾਂ ਨੂੰ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਬੇਨਤੀ ਹੈ ਵੀਰੋ, ਜੋ ਕਿ ਮੇਰਾ ਪਿੰਡ ਰੱਤਾ ਖੇੜਾ, ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਜੋ ਆਪਾਂ ਮਾਸਟਰ ਐਥਲੈਟਿਕ ਗੇਮਾਂ ਜੋ ਕਰਵਾ ਰਹੇ, ਖੇਡ ਮੇਲਾ, ਸੋ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਇੰਦਰ ਸਿੰਘ, ਉਹਨਾਂ ਦੀ ਯਾਦ ਵਿੱਚ ਆਪਾਂ ਇਹ ਖੇਡ ਮੇਲਾ ਕਰਵਾ ਰਹੇ ਹਾਂ। ਸੋ ਸਾਰੇ ਵੀਰਾਂ ਨੂੰ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਮੋਹ ਭਰਿਆ ਸੱਦਾ ਦੇ ਰਹੇ ਹਾਂ। ਸੋ ਵੀਰੋ, ਤੁਸੀਂ ਵੱਧ ਤੋਂ ਵੱਧ ਸਾਰੇ ਖਿਡਾਰੀ, ਜੋ ਕਿ 15 ਸਾਲ ਤੋਂ ਲੈ ਕੇ 70 ਸਾਲ ਦੀ ਉਮਰ ਤੱਕ ਦੇ ਸਾਡੀਆਂ ਭੈਣਾਂ ਅਤੇ ਸਾਡੇ ਵੀਰ ਇਸ ਖੇਡ ਵਿੱਚ ਭਾਗ ਲੈ ਸਕਦੇ ਹਨ। ਸੋ ਸਾਰੇ ਵੀਰਾਂ ਨੂੰ ਬੜੇ ਪਿਆਰ ਅਤੇ ਸਤਿਕਾਰ ਨਾਲ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਹਾਂ ਕਿ ਸਾਰੇ ਭਰਾ ਵੱਧ ਤੋਂ ਵੱਧ ਇਸ ਖੇਡ ਮੇਲੇ ਵਿੱਚ ਪਹੁੰਚੋ, ਜੋ ਕਿ 30 ਨਵੰਬਰ ਨੂੰ ਆਪਾਂ ਪਿੰਡ ਰੱਤਾ ਖੇੜਾ, ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਕਰਵਾ ਰਹੇ ਹਾਂ। ਸੋ ਹਰ ਇੱਕ ਵਰਗ ਦੇ ਵੀਰ ਨੂੰ ਬੇਨਤੀ ਹੈ ਭਰਾਵੋ, ਵੱਧ ਚੜ੍ਹ ਕੇ ਹਿੱਸਾ ਲਿਓ। ਸੋ ਸਾਰੇ ਮੇਰੇ ਵੀਰ ਇਸ ਖੇਡਾਂ ਨੂੰ ਵੇਖਣ ਵਾਸਤੇ ਵੀ ਜਰੂਰ ਪਹੁੰਚਿਓ। ਸੋ ਸਾਰੇ ਵੀਰਾਂ ਨੂੰ ਇਸ ਦੇ ਨਾਲ ਸਤਿ ਸ੍ਰੀ ਅਕਾਲ।